ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਪੜ ਦੇ D I G Gurcharan Singh Bhullar, ਜਿਨ੍ਹਾਂ ਨੂੰ C B I ਨੇ ਗ੍ਰਿਫਤਾਰ ਕੀਤਾ, ਇਲਜ਼ਾਮ ਇਹ ਲੱਗੇ ਨੇ ਕਿ ਕਿਸੇ ਬੰਦੇ ਦੇ ਕੋਲੋਂ ਪੰਜ ਲੱਖ ਰੁਪਈਆ ਮਹੀਨਾ ਰਿਸ਼ਵਤ ਲੈਂਦੇ ਸੀ, ਤਾਂ ਕਰਕੇ ਗ੍ਰਿਫਤਾਰੀ ਹੋਈ ਹੈ। ਅੱਛਾ, ਮੀਡੀਆ ਦੇ ਵਿੱਚ ਨਾ ਇਹ ਚੱਲ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਚਹੇਤੇ D I G Gurcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ, ਜਾਣੀ ਕਿ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਭਗਵੰਤ ਮਾਨ ਦਾ ਉਹ ਚਹੇਤਾ ਸੀ। ਪੰਜਾਬ ਪੁਲਿਸ ਪ੍ਰਸ਼ਾਸਨ ਇੱਕ ਆਪਣੀ ਜ਼ਿੰਮੇਵਾਰੀ ਸਮਝੇ। ਸਰਕਾਰ ਨੇ ਪੰਜ ਸਾਲ, ਦਸ ਸਾਲ, ਪੰਦਰਾਂ ਸਾਲ ਰਹਿਣਾ ਹੁੰਦਾ, ਚਲੋ ਪੱਚੀ ਸਾਲ ਵੀ ਹੋ ਸਕਦਾ, ਜਿਵੇਂ ਸੁੱਖਾ ਗੱਪੀ ਗੱਪਾਂ ਮਾਰਦਾ ਹੁੰਦਾ ਸੀ। ਪਰ ਮੈਂ ਗੱਲ ਜਿਹੜੀ ਕਰਨੀ ਹੈ ਨਾ, ਜਿਹੜੇ ਲੋਕ ਤੰਜ ਕੱਸਦੇ ਉਹਨਾਂ ਨੂੰ ਬੇਨਤੀ ਹੈ ਬਈ, ਜਦੋਂ ਕਿਸੇ ਬੰਦੇ ਦਾ ਦੋ ਲੱਖ ਨਾਲ, ਢਾਈ ਲੱਖ ਨਾਲ ਘਰ ਪੂਰਾ ਨਹੀਂ ਹੁੰਦਾ, ਫਿਰ ਅਗਲੇ ਨੇ ਜੇ ਪੰਜ ਸੱਤ ਲੱਖ ਮਹੀਨੇ ਦਾ ਲੈ ਲਿਆ, ਤੁਹਾਨੂੰ ਕੀ ਹੋਣ ਲੱਗਾ? ਜਦੋਂ ਐਮ ਐਲ ਏ ਚਾਰ ਚਾਰ ਪੈਨਸ਼ਨਾਂ ਲੈਂਦੇ ਐ, ਤਨਖਾਹ ਲੈਂਦੇ ਨੇ, ਪੱਚੀ ਪੱਚੀ ਕਰੋੜ ਰੁਪਈਆ ਕਮਾ ਲੈਂਦੇ ਨੇ, ਵੱਡੀਆਂ ਕੋਠੀਆਂ ਕਿੱਲੇ ਕਿੱਲੇ ਵਿੱਚ ਪਾ ਲੈਂਦੇ ਨੇ, ਜੇ ਇੱਕ D I G ਨੇ ਪੰਜ ਸੱਤ ਲੱਖ ਰੁਪਈਆ ਲੈ ਲਿਆ, ਕੀ ਖਾਸ ਗੱਲ ਹੈ? ਮੀਡੀਆ ਦਾ ਕੰਮ ਹੈ ਜਲੂਸ ਕੱਢਣਾ, ਕੱਢੋ। ਜਿਹੜਾ ਵੀ ਅਫਸਰ ਫੜਿਆ ਜਾਂਦਾ ਹੈ ਉਹਨੂੰ ਫਰੋਲੋ ਚੰਗੀ ਤਰ੍ਹਾਂ, ਇਕੱਲੇ ਪੰਜ ਲੱਖ ਦੀ ਗੱਲ ਨਾ ਕਰੋ, ਹੋਰ ਵੀ ਫਰੋਲੋ ਵੀ ਕਿੰਨੇ ਕੁ ਲਏ। ਜਿੰਨਾ ਚਿਰ ਜਾਣੀ ਕਿ ਉਹ D I G ਬਣੇ ਰਹਿਣਗੇ ਜਾਂ D I G ਬਣਿਆ ਨੂੰ ਕਿੰਨਾ ਚਿਰ ਹੋ ਗਿਆ, ਉਹ ਸਾਰੇ ਸਮੇਂ ਦੀ ਘੋਖ ਕਰੋ ਵੀ ਇਕੱਲਾ ਪੰਜ ਲੱਖ ਨਹੀਂ, ਹੋਰ ਵੀ ਲਏ ਹੋਣਗੇ। ਮੀਡੀਆ ਦਾ ਕੰਮ ਇਹ ਹੁੰਦਾ, ਇਕੱਲੇ ਗੁਰਚਰਨ ਸਿੰਘ ਭੁੱਲਰ ਦੀ ਗੱਲ ਨਹੀਂ ਕਰਦੇ, ਜਿਹੜਾ ਵੀ ਅਫਸਰ ਰਿਸ਼ਵਤ ਲੈਂਦਾ ਫੜਿਆ ਜਾਂਦਾ ਹੈ, ਮੀਡੀਆ ਦਾ ਕੰਮ ਕੀ ਹੈ ਵੀ ਉਹਦੇ ਕੱਚੇ ਚਿੱਠੇ, ਕਾਲੇ ਚਿੱਠੇ ਫਰੋਲੇ। ਇਹੀ ਤਾਂ ਉਪਲਬਧੀ ਹੈ ਭਗਵੰਤ ਮਾਨ ਸਰਕਾਰ ਦੀ। ਹੁਣ ਜੇ C B I ਨੇ ਗ੍ਰਿਫਤਾਰ ਕੀਤੇ ਨੇ ਤਾਂ ਗੱਲ ਪੰਜ ਸੱਤ ਲੱਖ ਦੀ ਨਹੀਂ ਹੋਣੀ, ਇਹ ਕੰਮ ਵੱਡਾ ਹੋਣਾ ਹੈ। ਕਿਸੇ ਐਸ ਐਚ ਓ ਨੂੰ, ਕਿਸੇ ਕਾਂਸਟੇਬਲ ਨੂੰ ਜਾਂ ਹੌਲਦਾਰ ਨੂੰ ਕਹਿੰਦੇ ਵੀ ਪੰਜ ਲੱਖ ਦੀ ਰਿਸ਼ਵਤ ਲੈਂਦੇ ਸੀ, ਤਾਂ ਆਪਾਂ ਗੱਲ ਮੰਨ ਲਾਂਗੇ। ਥੋੜ੍ਹੀ ਜਿਹੀ ਰਕਮ ਵਧਾਓ, ਕਰੋੜਾਂ ਦੀ ਗੱਲ ਕਰੋ ਨਾ। ਔਰ ਜਿਹੜੇ ਬੰਦੇ ਇਹ ਕਹਿੰਦੇ ਵੀ ਚਹੇਤਾ ਸੀ ਸਰਕਾਰ ਦਾ, ਉਹਨਾਂ ਨੂੰ ਵੀ ਬੇਨਤੀ ਹੈ, ਆਪਣਾ ਕੰਮ ਕਰੋ। ਜਿਹੜਾ ਵੀ ਅਫਸਰ ਫੜਿਆ ਜਾਂਦਾ ਹੈ, ਪੁਲਿਸ ਦਾ ਹੋਵੇ, ਸਿਵਲ ਦਾ ਹੋਵੇ, ਕਿਸੇ ਦਾ ਵੀ ਹੋਵੇ, ਤੇ ਉਹਨੂੰ ਚੰਗੀ ਤਰ੍ਹਾਂ ਖੰਗਾਲੋ, ਉਹਦੀ ਕੋਠੀ ਦੇਖੋ। ਜਿਵੇਂ ਜਾਂਦੇ ਸੀ ਨਾ ਮਾਈਕ ਲੈ ਕੇ, ਉਹ ਬੀਬੀ ਜਿਹੜੀ ਥਾਰ ਵਾਲੀ ਫੜੀ ਸੀ ਬਠਿੰਡੇ, ਆਹ ਦੇਖੋ ਕੋਠੀ ਦੋ ਕਰੋੜ ਦੀ, ਆਹ ਦੇਖੋ ਆਡੀ ਕਾਰ, ਆਹ ਦੇਖੋ ਥਾਰ, ਆਹ ਸੋਫੇ, ਪਤਾ ਨਹੀਂ ਕੀ ਕੁਝ ਦਿਖਾਇਆ, ਘੜੀਆਂ ਦਿਖਾਈਆਂ। ਇਦਾਂ ਫਰੋਲੋ, ਇਦਾਂ ਦੱਸੋ ਵੀ ਇਸ ਬੰਦੇ ਨੇ ਇੰਨੇ ਕਰੋੜਾਂ ਬਣਾਏ, ਇਹ ਦੱਸੋ। ਹੁਣ ਮੈਨੂੰ ਕਹਿਣਾ ਵੀ ਲੈ ਭਗਵੰਤ ਮਾਨ ਨੂੰ ਕਿਉਂ ਬਚਾ ਰਹੇ ਹੋ, ਭਗਵੰਤ ਮਾਨ ਨੂੰ ਕਿਉਂ ਬਚਾਉਣਾ ਅਸੀਂ? ਅਸੀਂ ਤਾਂ ਕਹਿੰਦੇ ਹਾਂ ਉਹਦਾ ਵੀ ਜੇ ਕੋਈ ਕਾਲਾ ਚਿੱਠਾ ਹੈਗਾ ਉਹ ਵੀ ਖੋਲੋ ਭਾਈ। ਉਹਨੇ ਕਿੱਥੇ ਕੋਠੀ ਲਈ ਹੈ, ਕਿੱਥੇ ਜ਼ਮੀਨ ਲਈ ਹੈ, ਉਹ ਸਾਰਾ ਕੁਝ ਫਰੋਲੋ ਭਾਈ। ਪਰ ਚਹੇਤਾ ਚਹੇਤਾ ਕਹਿ ਕੇ ਕੋਈ ਗੱਲ ਥੋੜੀ ਬਣਦੀ ਹੈ। ਕਿਸੇ ਬਜ਼ੁਰਗ ਨੂੰ ਕਿਸੇ ਨੇ ਕਿਹਾ ਕਿ ਤੇਰੀ ਖਾਂਦੇ ਦੀ ਦਾੜ੍ਹੀ ਹਿੱਲਦੀ ਹੈ, ਉਹ ਤਾਂ ਹੱਲੂਗੀ, ਜਿਹਦੇ ਦਾੜ੍ਹੀ ਹੋਊਗੀ ਉਸੇ ਦੀ ਹਿੱਲੂਗੀ। ਜਿਹਨੇ ਖੁਸਰੇ ਦੀ ਅੱਡੀ ਵਰਗਾ ਮੂੰਹ ਕੀਤਾ ਹੋਇਆ ਉਹਦੀ ਦਾੜ੍ਹੀ ਕਿਵੇਂ ਹਿੱਲੂਗੀ? ਜਿਹੜਾ ਕੁਛ ਕਰੂਗਾ ਨਾ ਫਿਰ ਉਸੇ ਨੂੰ ਫਿਟਕਾਰਾਂ ਪੈਣਗੀਆਂ, ਉਸੇ ਦੇ ਘਰ ਵਿਜੀਲੈਂਸ ਆਊਗੀ, C B I ਆਊਗੀ। ਅੱਛਾ, ਇੱਕ ਪੱਤਰਕਾਰ ਸਾਹਿਬ ਕਹਿੰਦੇ ਇਹ ਬਦਲਾਖੋਰੀ ਹੈ, ਇਹ ਦਿੱਲੀਓਂ ਚੱਲਿਆ ਕੰਮ, ਜਾਣੀ ਕਿ ਬੀਜੇਪੀ ਸਰਕਾਰ ਵੱਲ ਇਸ਼ਾਰਾ ਕੀਤਾ। ਹੋ ਸਕਦਾ ਕੋਈ ਵੱਡੀ ਗੱਲ ਨਹੀਂ, ਕਿਸੇ ਨੇ ਕੁਛ ਕੀਤਾ ਹੋਵੇ, ਜਿਹੜਾ ਦੋਸ਼ੀ ਹੈ ਉਹ ਦੋਸ਼ੀ ਹੀ ਰਹੂਗਾ, ਜੋ ਮਰਜ਼ੀ ਹੋਵੇ। ਮੀਡੀਆ ਦਾ ਜਿਹੜਾ ਕੰਮ ਹੈ ਨਾ ਉਹ ਕਰੋ, ਦੁਨੀਆ ਸਾਹਮਣੇ ਜਿੰਨਾ ਵੀ ਸੱਚ ਹੈ ਉਹ ਲੈ ਕੇ ਆਓ। ਅੱਛਾ, ਮੈਂ ਜਿਹੜੀ ਗੱਲ ਕੀਤੀ ਹੈ ਮੈਨੂੰ ਕੱਖ ਨਹੀਂ ਪਤਾ, ਮੈਂ ਕੇਵਲ ਖਬਰ ਸੁਣੀ ਹੈ ਵੀ D I G Gurcharan Singh Bhullar ਨੂੰ C B I ਨੇ ਗ੍ਰਿਫਤਾਰ ਕੀਤਾ ਹੈ। ਪੰਜ ਲੱਖ ਰੁਪਇਆ ਮਹੀਨਾ ਕਿਸੇ ਬੰਦੇ ਤੋਂ ਰਿਸ਼ਵਤ ਲੈਂਦੇ ਸੀ, ਹੁਣ ਲੈਂਦੇ ਰਹਿਣਗੇ ਜਾਂ ਨਹੀਂ ਇਹ ਆਉਣ ਵਾਲਾ ਟਾਈਮ ਦੱਸੂ। ਪਰ ਜਦੋਂ ਤੁਸੀਂ ਪਾਣੀ ਜਿੱਧਰ ਨੂੰ ਜਾਂਦਾ ਹੁੰਦਾ ਨਾ, ਉਹ ਆਪਣੇ ਆਪ ਚਲਾ ਜਾਂਦਾ। ਐਵੇਂ ਖਾਲੀਆਂ ਬਣਾ ਬਣਾ ਕੇ ਦੂਜੇ ਪਾਸੇ ਪਾਣੀ ਨੂੰ ਮੋੜਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਬਾਦਲਾਂ ਦੀ ਸਰਕਾਰ ਵਿੱਚ ਬਹੁਤ ਵੱਡੇ ਵੱਡੇ ਕਰਪਟ ਅਫਸਰ ਸੀ, ਕਾਂਗਰਸ ਦੀ ਸਰਕਾਰ ਵਿੱਚ ਬਹੁਤ ਵੱਡੇ ਵੱਡੇ ਅਫਸਰ ਸੀ ਜਿਨ੍ਹਾਂ ਨੇ ਕਤਲੇਆਮ ਵੀ ਕਰਾਇਆ, ਫੇਕ ਐਨਕਾਊਂਟਰ ਵੀ ਕੀਤੇ, ਅਰਬਾਂ ਖਰਬਾਂ ਰੁਪਈਆ ਉਹਨਾਂ ਨੇ ਇਕੱਠਾ ਵੀ ਕੀਤਾ। ਹਾਲਾਂਕਿ ਗੁਰਚਰਨ ਸਿੰਘ ਭੁੱਲਰ ਡੀਆਈ ਸਾਹਿਬ, DIG ਸਾਹਿਬ ਸਿੱਖ ਪਰਿਵਾਰ ਵਿੱਚੋਂ ਨੇ, ਸਰਦਾਰ ਨੇ। ਹਾਲੇ ਪੂਰੀ ਇਨਵੈਸਟੀਗੇਸ਼ਨ ਹੋਣੀ ਹੈ, ਪੁੱਛਗਿੱਛ ਤੋਂ ਬਾਅਦ ਪਤਾ ਲੱਗਣਾ ਹੈ ਵੀ ਉਹ ਕਿਹੜਾ ਸੀ ਮਾਂ ਦਾ ਸ਼ੇਰ ਜਿਹੜਾ ਪੰਜ ਲੱਖ ਰੁਪਇਆ ਮਹੀਨੇ ਬਾਅਦ ਫੜਾਉਣ ਆਉਂਦਾ ਸੀ। ਉਹਦਾ ਕਾਰੋਬਾਰ ਕੀ ਸੀ? ਉਹ ਚਿੱਟਾ ਵੇਚਦਾ ਸੀ, ਭੁੱਕੀ ਵੇਚਦਾ ਸੀ, ਅਫੀਮ ਵੇਚਦਾ ਸੀ। ਉਹ ਕੌਣ ਸੀ, ਉਹਦੀ ਕੀ ਫੈਕਟਰੀ ਸੀ, ਕਿਹੜੀ ਕੰਪਨੀ ਸੀ, ਇਹ ਹਾਲੇ ਬਾਅਦ ਵਿੱਚ ਖੁਲਾਸੇ ਹੋਣੇ ਆ। ਤੇ ਅਸੀਂ ਦੋ ਦੋ ਤਿੰਨ ਤਿੰਨ ਜੇਬਾਂ ਵਾਲੇ ਕੁੜਤੇ ਪਾਉਂਦੇ ਹਾਂ, ਹਰੇਕ ਜੇਬ ਦੇ ਵਿੱਚ ਸਰਟੀਫਿਕੇਟ ਪੰਦਰਾਂ ਵੀਹ ਪਾ ਕੇ ਰੱਖੇ ਹੁੰਦੇ ਆ। ਕਿਸੇ ਨੇ ਭਗਵੰਤ ਮਾਨ ਨੂੰ ਦੇਣਾ, ਕਿਸੇ ਨੇ DIG ਸਾਹਿਬ ਨੂੰ ਦੇਣਾ, ਦੋ ਚਾਰ ਮੈਨੂੰ ਵੀ ਦੇਣਗੇ ਹੁਣ। ਇਹ ਤਾਂ ਦਿਓ, ਕੋਈ ਚੱਕਰ ਨਹੀਂ, ਪਰ ਸਾਡਾ ਜਿਹੜਾ ਕੰਮ ਹੈ ਨਾ, ਸੋਸ਼ਲ ਮੀਡੀਆ ਤੇ ਨਸ਼ਰ ਕਰਨਾ ਹੁੰਦਾ ਹੈ। ਜਿਹੜਾ ਬੰਦਾ ਗਲਤੀ ਕਰਦਾ ਹੈ, ਹੋਰ ਵੀ ਵੀਹ ਤੀਹ ਅਫਸਰਾਂ ਨੂੰ ਅਹਿਸਾਸ ਹੋਵੇ ਵੀ ਸਾਡੇ ਨਾਲ ਵੀ ਇਹ ਹੋ ਸਕਦਾ। ਇਸ ਤਰੀਕੇ ਨਾਲ ਖਬਰ ਬਣਾਇਆ ਕਰੋ, ਕਿਸੇ ਦੀ ਚਾਪਲੂਸੀ ਨਾ ਕਰੋ, ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ, ਕਿਸੇ ਨੂੰ ਜਾਣਬੁੱਝ ਕੇ ਬਦਨਾਮ ਨਾ ਕਰੋ। ਫੜੇ ਗਏ, CBI ਨੇ ਫੜੇ ਨੇ, CBI ਨੇ ਪੁੱਛਗਿੱਛ ਕਰਨੀ। ਪੰਜ ਲੱਖ ਸੀ, ਹੋ ਸਕਦਾ ਪੰਜ ਕਰੋੜ ਹੋਵੇ, ਇਹ ਤਾਂ ਬਾਅਦ ਵਿੱਚ ਪਤਾ ਲੱਗਣਾ ਨਾ। ਕੋਠੀ ਦੇ ਬਾਹਰ ਕਹਿੰਦੇ ਪਰਿਵਾਰ ਦੇ ਕੁਝ ਮੈਂਬਰ ਖੜੇ ਸੀ, ਉਹ ਕਹਿੰਦੇ ਸਾਨੂੰ ਤਾਂ ਮਾਣ ਹੈ ਸਰਦਾਰ ਸਾਹਿਬ ਤੇ, ਇਹ ਹੋ ਨਹੀਂ ਸਕਦਾ। ਹੋ ਸਕਦਾ ਅਗਲੇ ਨੂੰ ਮਾਣ ਹੋਵੇ, ਕੁਛ ਨਾ ਨਿਕਲੇ, ਕੋਈ ਬਦਲਾਖੋਰੀ ਹੋਵੇ। ਚਲੋ ਲਾਸਟ ਵਿੱਚ ਬੇਨਤੀ ਕਰ ਰਹੀ ਹੈ, ਕੋਈ ਚਾਹੇ ਨਾ ਚਾਹੇ, ਮੈਂ ਕਹਿਣਾ ਵੀ ਜਿਹੜਾ ਵੀ ਅਫਸਰ ਕਿਸੇ ਵੀ ਮਹਿਕਮੇ ਦਾ ਹੋਵੇ, ਰਿਸ਼ਵਤ ਲੈਂਦਾ ਫੜਿਆ ਜਾਂਦਾ ਹੈ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਉਹ ਤੋਂ ਪੁੱਛਗਿੱਛ ਹੋਵੇ ਵੀ ਇਹ ਪੈਸਾ ਕਿੱਧਰ ਨੂੰ ਜਾਂਦਾ ਸੀ, ਕਿੱਥੋਂ ਆਉਂਦਾ ਸੀ, ਇਹ ਪੈਸੇ ਦੇਣ ਵਾਲਾ ਕੀ ਕਾਰੋਬਾਰ ਕਰਦਾ। ਇਹ ਸਾਰਾ ਕੁਝ ਸਾਹਮਣੇ ਅੱਜ ਤੱਕ ਨਾ ਆਇਆ ਤੇ ਨਾ ਹੀ ਆਉਣ ਦੀ ਆਸ ਹੈ। ਰੌਲਾ ਪਾਉਣਾ ਦੋ ਚਾਰ ਦਿਨ ਪਾ ਲਿਓ, ਉਦੋਂ ਬਾਅਦ ਦੇ ਵਿੱਚ ਜੇ ਮਾੜੀ ਮੋਟੀ ਗੱਲ ਹੋਈ ਬਹਾਲ ਹੋ ਜਾਣਾ ਦੁਬਾਰਾ ਫੇਰ। ਅੱਗੇ ਵੀ ਪਰਮਾਰ ਸਾਹਿਬ ਜਿਹੜੇ ਬਠਿੰਡੇ ਦੇ ਸੀ, ਉਹ ਵੀ ਬਹਾਲ ਹੋਏ ਨੇ, ਹੁਣ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।